ਉਹ ਬੜੇ ਬਿਹਤਰ ਹੋਣੇ ਚਾਹੀਦੇ। ਸਾਡੇ ਹਿਰਦੇ 'ਚ ਸੰਗੀਤ ਹੋਣਾ ਚਾਹੀਦਾ। ਬੇਸ਼ੱਕ ਸਾਨੂੰ ਗਾਉਣਾ ਨਾ ਆਉਂਦਾ ਹੋਵੇ, ਪਰ ਸੰਗੀਤ ਸਾਡੇ ਅੰਦਰ ਹੋਣਾ ਚਾਹੀਦਾ। ਔਰ ਸਾਡੇ ਗੁਰੂ ਬਾਬਾ ਨਾਨਕ ਜੀ ਤੇ ਸੰਗੀਤ ਨਾਲ ਬੇਹੱਦ ਲਗਾਓ ਸੀ ਉਹਨਾਂ ਦਾ। ਔਰ ਜਿਹੜਾ ਉਹਨਾਂ ਨੇ ਕੈਰੀ ਕਰਕੇ ਮਰਦਾਨੇ ਦੇ ਮੋਢਿਆਂ ਤੇ ਸਾਜ਼ ਰਿਹਾ ਰਬਾਬ, ਉਹ ਕਈ ਸਾਲ। ਇੱਕ ਝੀਲ ਆ ਇਸ ਨਗਰ ਦੇ ਬਾਹਰ ਕਿਸੇ ਦੇ, ਜਿੱਥੇ ਉਹ ਗਿਆ ਸੀ, ਤੇ ਝੀਲ ਨੂੰ ਕੁਝ ਵੀ ਪੁੱਛੋ ਤੇ ਉਹ ਦੱਸ ਦਿੰਦੀ ਆ, ਉੱਤਰ ਜ਼ਰੂਰ ਦਿੰਦੀ ਆ। ਤੇ ਫਕੀਰ ਜਗਿਆਸੂ ਸੀ, ਉਹ ਕਹਿੰਦੇ ਝੀਲ ਤੇ ਗਿਆ, ਝੀਲ ਨੂੰ ਬਾਰ-ਬਾਰ ਇੱਕ ਹੀ ਸਵਾਲ ਕਰ ਰਿਹਾ ਸੀ ਕਿ ਜ਼ਿੰਦਗੀ ਕੀ ਹੈ, ਜ਼ਿੰਦਗੀ।
ਇੱਧਰ ਆ ਦੌੜ ਕੇ, ਆ ਮੇਰਾ ਪੁੱਤੂ, ਇੱਧਰ ਆ। ਹੈਂ? ਓਏ ਤੇਰੀ ਭੈਣ ਨੂੰ, ਤੇਰੀ ਨੂੰ, ਕੰਜਰਾ।
ਹਾਸੇ ਠੱਠੇ ਸੀ, ਮਜ਼ਾਕ ਸੀ ਤੇ ਫੈਮਲੀਆਂ ਜੁਆਇੰਟ ਸੀ। ਸਾਰੀ ਦਿਹਾੜੀ ਕੰਮ ਤੋਂ ਵਿਹਲ ਨਹੀਂ ਸੀ ਮਿਲਦੀ। ਉਦੋਂ ਇਹ ਮੋਬਾਈਲ ਹੈ ਨਹੀਂ ਕਿ ਤੁਹਾਨੂੰ ਇਹ ਵਿਖਾ ਸਕਦੇ ਘਰਾਂ ਪਰਿਵਾਰਾਂ ਦਾ। ਇਹੋ ਜਿਹੀ ਰੂਹ ਆ ਜਿਹੜੀ ਅੱਖ 'ਚ ਅੱਖ ਪਾ ਕੇ ਹਾਏ ਹੈਲੋ ਕਰੇ, ਕੋਈ ਦੋਸਤ ਲੱਭ ਜੇ, ਕੋਈ ਮਿੱਤਰ ਲੱਭ ਜੇ। ਤੇ ਇਹ ਦੋਸਤੋ, ਜਿੱਥੇ ਜਿੱਥੇ ਵੀ ਮੈਨੂੰ ਵੇਖ ਰਹੇ ਜੇ ਦੇਸ਼ ਵਿਦੇਸ਼ 'ਚ, ਮੇਰਾ ਯੂਟਿਊਬ ਚੈਨਲ ਝੰਗ ਦੀ ਰਾਹ ਤੇ ਸਾਰਿਆਂ ਦਾ ਹੀ ਨਿੱਘਾ ਸਵਾਗਤ ਆ।
ਸਤਿ ਸ੍ਰੀ ਅਕਾਲ
ਸਵੇਰ ਦਾ ਦਿਨ ਆ ਤੇ ਤੁਸੀਂ ਕਹਿਣਾ ਵੀ ਇਹ ਡੇਲੀ ਇੱਕੇ ਤਰ੍ਹਾਂ ਦੀਆਂ ਪੋਸਟਾਂ ਹੀ ਪਾਈ ਜਾਂਦਾ। ਤੇ ਉਹ ਕਾਰਨ ਇਹ ਆ ਵੀ ਮੇਰਾ ਹੁੰਦਾ ਵੀ ਦਿਨ ਦੀ ਸ਼ੁਰੂਆਤ ਕਰਾਂ ਤੇ ਕਿਸੇ ਤਰੀਕੇ ਨਾਲ ਤੁਹਾਡੇ ਨਾਲ ਜੁੜਾਂ, ਕੋਈ ਗੱਲਬਾਤ ਤੇ ਕਰਾਂ। ਕੋਈ ਜਿਸ ਤਰ੍ਹਾਂ ਕਹਿੰਦੇ ਨਾ ਵੀ ਕੋਈ ਜਦੋਂ ਬੰਦਾ ਮਨ ਥੱਕ ਜੇ ਉਹਦਾ, ਤੇ ਉਹਨੂੰ ਕਮਰੇ 'ਚ ਬਿਸਤਰਾ ਜ਼ਰੂਰੀ ਨਹੀਂ ਹੁੰਦਾ, ਉਹਨੂੰ ਖਿੜਕੀ ਕਮਰੇ ਦੀ ਚਾਹੀਦੀ ਹੈ ਜਿੱਥੇ ਖਲੋ ਕੇ ਉਹ ਬਾਹਰ ਨੂੰ ਵੇਖ ਸਕੇ ਵੀ ਕੋਈ ਮੰਜ਼ਰ ਇਹੋ ਜਿਹਾ ਖੂਬਸੂਰਤ ਆ ਜਿਹੜਾ ਸ਼ਾਇਦ ਮਨ ਨੂੰ ਮੋਹ ਜੇ। ਕੋਈ ਇਹੋ ਜਿਹੀ ਰੂਹ ਆ ਜਿਹੜੀ ਅੱਖ 'ਚ ਅੱਖ ਪਾ ਕੇ ਹਾਏ ਹੈਲੋ ਕਰੇ, ਕੋਈ ਦੋਸਤ ਲੱਭ ਜੇ, ਕੋਈ ਮਿੱਤਰ ਲੱਭ ਜੇ। ਤੇ ਇਹ ਜਿਹੜਾ ਫੋਨ ਆ, ਇਹ ਵੀ ਹੁਣ ਸਾਡੇ ਮਨ ਦੀ ਖਿੜਕੀ ਸਮਝ ਲਓ ਤੁਸੀਂ। ਮੈਂ ਇਸ ਖਿੜਕੀ 'ਚ ਖਲੋ ਜਾਂਦਾ ਤੇ ਤੁਹਾਨੂੰ ਤੱਕਣਾ ਸ਼ੁਰੂ ਕਰ ਦਿੰਦਾ। ਤੇ ਧੁੰਦ ਨਾ ਤੇ ਕੱਲ੍ਹ ਲੱਥੀ, ਨਾ ਮੈਨੂੰ ਲੱਗਦਾ ਅੱਜ ਲਹਿਣੀ। ਮੌਸਮ ਬਣ ਗਿਆ ਮਨਾਲੀ ਵਰਗਾ। ਤੇ ਸੂਰਜ ਦੇ ਨਾ ਤੇ ਕੱਲ੍ਹ ਦਰਸ਼ਨ ਹੋਏ ਸੀ, ਨਾ ਹੀ ਸ਼ਾਇਦ ਅੱਜ ਹੋਣੇ। ਇਹੋ ਜਿਹੀ ਧੁੰਦ 'ਚ ਵੀ ਕੈਮਰੇ ਵੀ ਮੋਬਾਈਲਾਂ ਦੇ ਘੱਟ ਹੀ ਕੰਮ ਕਰਦੇ। ਤੇ ਮੇਰਾ ਤੇ ਜਦੋਂ ਆਂਹਦੇ ਵੀ ਕੀ ਆ, ਹੁਣ ਜ਼ਿੰਦਗੀ ਦੀ ਭੱਜ ਦੌੜ ਆ। ਜਦੋਂ ਸਾਡੇ ਪਰਿਵਾਰਾਂ 'ਚ, ਘਰਾਂ 'ਚ ਹਾਸੇ ਠੱਠੇ ਸੀ, ਮਜ਼ਾਕ ਸੀ ਤੇ ਫੈਮਲੀਆਂ ਜੁਆਇੰਟ ਸੀ, ਸਾਰੀ ਦਿਹਾੜੀ ਕੰਮ ਤੋਂ ਵਿਹਲ ਨਹੀਂ ਸੀ ਮਿਲਦੀ, ਉਦੋਂ ਇਹ ਮੋਬਾਈਲ ਹੈ ਨਹੀਂ ਤੁਹਾਨੂੰ ਇਹ ਵਿਖਾ ਸਕਦੇ ਘਰਾਂ ਪਰਿਵਾਰਾਂ ਦਾ। ਹੁਣ ਜਦੋਂ ਮੋਬਾਈਲ ਨੇ ਤੇ ਹੁਣ ਪੰਜਾਬ ਦੇ ਜਿਹੜੇ ਸਾਡੇ ਲੋਕ ਨੇ, ਉਹ ਲਗਭਗ ਪਲਾਇਨ ਹੀ ਕਰ ਗਏ ਪੰਜਾਬ ਚੋਂ। ਪੰਜਾਬ ਦਾ ਥੋੜ੍ਹਾ ਜਿਹਾ ਹਿੱਸਾ ਪੰਜਾਬ 'ਚ ਬਚਿਆ, ਬਾਕੀ America, Canada, Australia, New Zealand, England, Norway, ਜਿੱਥੇ ਜਿੱਥੇ ਵੀ ਕਿਸੇ ਨੂੰ ਜਗ੍ਹਾ ਮਿਲੀ, ਉੱਥੇ ਉੱਥੇ ਪਹੁੰਚ ਗਿਆ। ਚਲੋ ਖੈਰ, ਤੇ ਇਹ ਮੇਰੀਆਂ ਛੋਟੀਆਂ ਛੋਟੀਆਂ ਜਿਹੀਆਂ ਗੱਲਾਂ ਜਿਹੜੀਆਂ, ਇਹ ਇੱਕ ਤੁਹਾਡੇ ਨਾਲ ਰਿਸ਼ਤਾ ਬਣਾਉਣ ਦੀਆਂ ਕੋਸ਼ਿਸ਼ ਆ, ਛੋਟੀ ਜਿਹੀ ਕੋਸ਼ਿਸ਼ ਮਾਤਰ ਆ ਵੀ ਚਲੋ ਇਸ ਤਰ੍ਹਾਂ ਵੀ ਕਰਕੇ ਵੇਖ ਲੈਂਦੇ ਆਂ। ਮੇਰੇ ਵੱਲੋਂ ਪਿਆਰ ਸਾਰਿਆਂ ਨੂੰ, ਸਤਿਕਾਰ ਸਾਰਿਆਂ ਨੂੰ, ਜਿੱਥੇ ਜਿੱਥੇ ਵੀ ਦੇਖ ਰਹੇ ਜੇ। ਤੇ ਕਿਉਂਕਿ ਮੈਂ ਕੋਸ਼ਿਸ਼ ਕਰੂੰਗਾ ਜੇ ਧੁੱਪ ਲੱਗਦੀ ਆ ਤੇ ਕੋਈ ਚੰਗੀ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਾਂ।
ਇਹਨਾਂ ਬੇਜ਼ਬਾਨਾਂ ਕੋਲ ਜੇ ਜ਼ਬਾਨ ਹੋਵੇ ਤੇ ਖਬਰੇ ਸਾਨੂੰ ਦੱਸ ਹੀ ਸਕਣ, ਜਦੋਂ ਅਸੀਂ ਬਹੁਤ ਉਦਾਸ ਹੋ ਜਾਂਦੇ ਆਂ ਵੀ ਜ਼ਿੰਦਗੀ ਕੀ ਹੁੰਦੀ ਹੈ ਤੇ ਜ਼ਿੰਦਗੀ ਦੇ ਅਰਥ ਕੀ ਹੁੰਦੇ ਆ। ਹੈਂ? ਟਾਈਗਰ, ਰੌਕੀ, ਇੱਧਰ ਆ। ਰੌਕੀ, ਰੌਕੀ, ਇੱਧਰ ਆ ਦੌੜ ਕੇ। ਹੈਂ?
ਇਹ ਇਹਨਾਂ ਦਾ ਪਿਆਰ ਤੁਸੀਂ ਦੇਖ ਸਕਦੇ। ਉਰਾਂ ਆ ਮੋਤੀ, ਇੱਧਰ ਆ, ਆ ਜਾ, ਆ ਜਾ।
ਇਹਨਾਂ ਦੇ ਮੈਂ ਨਾਂ ਰੱਖੇ ਵੱਖੋ ਵੱਖਰੇ। ਤੇ ਆਹ ਦੇਖੋ, ਇਹ ਮੇਰੀ ਬਗਲ 'ਚ ਬੈਠਾ ਤੇ ਮੈਂ ਨਹਾਤੇ ਪਏ ਨਾਲ ਤਰੇਲ ਨਾਲ, ਇਹਨਾਂ ਨੂੰ ਕੋਈ ਠੰਡ ਨਹੀਂ। ਇਹਨਾਂ ਆਪਦਾ ਇੱਕ ਇੱਕ ਪਾਲਾ ਜਿਹੜਾ ਉਹ ਖਰਾ ਕਰ ਲਿਆ। ਬਹਿ ਗਿਆ ਕਿਉਂਕਿ ਠੰਡ ਹੀ ਬੜੀ ਅੱਜ, ਕੱਲ੍ਹ ਵੀ ਬੜੀ ਠੰਡ ਸੀ। ਤੇ ਚਲੋ ਸੈਰ ਕਰ ਲਵਾਂ। ਤੇ ਆਹ ਛੋਟੂ ਤੇ ਵੜ ਗਿਆ ਮੇਰੀ ਬਗਲ 'ਚ, ਦੂਜੇ ਇੰਤਜ਼ਾਰ 'ਚ ਖੜ੍ਹੇ ਆ ਮੇਰੇ, ਇਹਨਾਂ ਉਦੋਂ ਨਾਲ ਹੀ ਚੱਲ ਪੈਣਾ ਮੇਰੇ। ਤੇ ਜੀਵਨ ਜਿਹੜਾ ਵਾ ਉਹ ਗਤੀਸ਼ੀਲ ਆ ਤੇ ਚੱਲਦੇ ਰਹਿਣ ਦਾ ਨਾਂ ਹੀ ਜ਼ਿੰਦਗੀ ਆ। ਤੇ ਮੇਰਾ ਅੱਜ ਦਾ ਮੈਸੇਜ ਵੀ ਇਹੀ ਆ ਕਿ ਜ਼ਿੰਦਗੀ ਜਿੰਦਾਬਾਦ ਆ, ਕਦੀ ਨਿਰਾਸ਼ ਨਾ ਹੋ ਜ਼ਿੰਦਗੀ 'ਚ। ਇਹ ਨਹੀਂ ਕਿ ਮੈਂ ਕਦੀ ਖੁਦ ਨਹੀਂ ਨਿਰਾਸ਼ ਹੋਇਆ, ਬੜੇ ਜ਼ਿੰਦਗੀ 'ਚ ਉਤਰਾਅ ਚੜ੍ਹਾਅ ਆਏ ਤੇ ਲੰਘ ਜਾਂਦੇ ਆ, ਪਰ ਜ਼ਿੰਦਗੀ ਦਾ ਜਿਹੜਾ ਸੁੱਚਾ ਸੂਤਰ ਆ ਉਹ ਇਹੀ ਆ ਕਿ ਖੁਸ਼ੀਆਂ ਚਾਹੇ ਉਹ ਛੋਟੀ ਹੋਵੇ, ਵੱਡੀ ਹੋਵੇ, ਇਹ ਨਾ ਵੇਖੋ, ਜਿੱਥੇ ਮਿਲੇ ਖੁਸ਼ੀ ਨੂੰ ਬਟੋਰੋ ਤੇ ਹੱਸਦੇ ਰਹੋ, ਵਸਦੇ ਰਹੋ, ਖੁਸ਼ ਰਹੋ। ਇਹ ਜ਼ਿੰਦਗੀ ਦਾ ਫਨੋਮਨਾ ਵਾ। <laughs> ਇਸ ਵੇਲੇ ਪੂਰਾ ਖੇਡਣ ਦੇ ਮੂਡ 'ਚ ਹੁੰਦੇ ਆ, ਇਹਨਾਂ ਨੂੰ ਕੋਈ ਠੰਡ ਠੁੰਡ ਦੀ ਪਰਵਾਹ ਨਹੀਂ। ਚਲੋ ਆ ਜਾ। ਭੋਲੂ ਨੂੰ ਤੇ ਇਹ ਹੁੰਦਾ ਵੀ ਮੈਂ ਨਾਲ ਹੀ ਰਹਿਣਾ। ਜਿੱਥੇ ਵੀ ਦੇਸ਼ ਵਿਦੇਸ਼ 'ਚ ਮੇਰਾ ਯੂਟਿਊਬ ਚੈਨਲ ਵੇਖ ਰਹੇ ਤੁਸੀਂ, ਔਰ ਮੇਰੇ ਚੈਨਲ ਨੂੰ ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ। ਔਰ ਮੈਂ ਜਿਸ ਤਰ੍ਹਾਂ ਪਹਿਲਾਂ ਵੀ ਗੱਲ ਕਰਦਾ ਨਾ ਕਿ ਮੇਰਾ ਚੈਨਲ ਮੇਰੇ ਦਿਲ ਦੀਆਂ ਗੱਲਾਂ ਹੁੰਦੀਆਂ ਜਿਹੜੀਆਂ ਮੈਂ ਤੁਹਾਡੇ ਨਾਲ ਕਰਦਾ, ਔਰ ਸਾਹਿਤ ਸਭਾਵਾਂ ਨਾਲ ਜੁੜਿਆ ਹੋਣ ਕਰਕੇ, ਸਾਹਿਤ ਨਾਲ ਜੁੜਿਆ ਹੋਣ ਕਰਕੇ ਮੇਰੀਆਂ ਗੱਲਾਂ ਜ਼ਿਆਦਾਤਰ ਕਈ ਵਾਰੀ ਸਾਹਿਤਕ ਵੀ ਹੁੰਦੀਆਂ। ਕਹਿੰਦੇ ਆ ਕਿ ਜਿੰਨਾ ਕੋਈ ਬੰਦਾ ਖੁਦ ਨੂੰ ਜਾਣਦਾ ਵਾ, ਉਹ ਜਿੰਨਾ ਆਪਣੇ ਅੰਦਰ ਨੂੰ ਉਤਰਦਾ, ਓਨਾ ਹੀ ਉਹ ਇਕੱਲਾ ਹੁੰਦਾ ਜਾਂਦਾ। ਔਰ ਸਾਡੀ ਇਹ ਜਿਹੜੀ ਇਕੱਲਤਾ ਹੁੰਦੀ ਆ, ਇਹਦੇ ਦੋ ਪੱਖ ਹੋ ਜਾਂਦੇ ਆ, ਸਾਰਥਕ ਵੀ ਹੁੰਦਾ, ਨਿਰਥਾਰਥਕ ਵੀ ਹੁੰਦਾ। ਸਾਰਥਕ ਪੱਖ ਤੇ ਇਹ ਹੁੰਦਾ ਕਿ ਅਸੀਂ ਪੜ੍ਹਨਾ ਸ਼ੁਰੂ ਕਰ ਦਈਏ ਤੇ ਪੜ੍ਹਨ ਦੇ ਨਾਲ ਅਸੀਂ ਹੋਰ ਕਢਾਂਗੇ। ਔਰ ਕੋਈ ਵੀ ਅਸੀਂ ਜਦੋਂ ਪੜ੍ਹਦੇ ਹਾਂ, ਸਾਡੇ ਗੁਰੂ ਸੀ ਜਾਂ ਰਹਿਬਰ ਸੀ, ਉਹਨਾਂ ਨੇ ਐਜੂਕੇਸ਼ਨ ਦੀ ਮਹੱਤਤਾ ਨੂੰ ਬੜਾ ਦੱਸਿਆ। ਪੜ੍ਹਨਾ ਨਿਰਾ ਇਹੋ ਹੀ ਨਹੀਂ ਹੁੰਦਾ ਕਿ ਅਸੀਂ ਰੱਟਾ ਲਾਉਂਦੇ ਜਾਈਏ। ਪੜ੍ਹਨ ਦਾ ਸਹੀ ਸਵਾਦ ਇਹ ਹੁੰਦਾ ਕਿ ਜਿਹਨੂੰ ਜਿੰਨਾ ਕੁ ਅਸੀਂ ਪੜ੍ਹੀਏ, ਓਨਾ ਕੁ ਜਾਣੀਏ। ਅਸੀਂ ਸੰਗੀਤ ਸੁਣ ਸਕਦੇ ਚੰਗਾ, ਤੇ ਸੰਗੀਤ ਸੁਣਨ ਵਾਸਤੇ ਵੀ ਸਾਡੇ ਜੇਹੜੇ ਕੰਨ ਆ, ਉਹ ਬੜੇ ਬਿਹਤਰ ਹੋਣੇ ਚਾਹੀਦੇ, ਸਾਡੇ ਹਿਰਦੇ ਸੰਗੀਤ ਹੋਣਾ ਚਾਹੀਦਾ। ਬੇਸ਼ੱਕ ਸਾਨੂੰ ਗਾਉਣਾ ਨਾ ਆਉਂਦਾ ਹੋਵੇ, ਪਰ ਸੰਗੀਤ ਸਾਡੇ ਅੰਦਰ ਹੋਣਾ ਚਾਹੀਦਾ। ਔਰ ਸਾਡੇ ਗੁਰੂ ਬਾਬਾ ਨਾਨਕ ਜੀ ਤੇ ਸੰਗੀਤ ਨਾਲ ਬੇਹੱਦ ਲਗਾਓ ਸੀ ਉਹਨਾਂ ਦਾ। ਔਰ ਜਿਹੜਾ ਉਹਨਾਂ ਨੇ ਕੈਰੀ ਕਰਕੇ ਮਰਦਾਨੇ ਦੇ ਮੋਢਿਆਂ ਤੇ ਸਾਜ਼ ਰਿਹਾ ਰਬਾਬ, ਉਹ ਕਈ ਸਾਲ ਉਸ ਰਬਾਬ ਦੀਆਂ ਧੁਨਾਂ ਤੇ ਆਪਣੀ ਗੁਰਬਾਣੀ ਦਾ ਗਾਇਨ ਕਰਦੇ ਰਹੇ। ਔਰ ਭਾਈ ਮਰਦਾਨਾ ਜੀ ਜਦੋਂ ਕਹਿੰਦੇ ਸੀ ਕਿ ਉਸ ਤਾਰਾਂ ਨੂੰ ਛੇੜਦੇ ਸੀ ਜਿੱਥੇ ਵੀ ਬਹਿ ਕੇ, ਉਹ ਚਾਹੇ ਜੰਗਲ ਸੀ, ਚਾਹੇ ਪਹਾੜ ਸੀ, ਚਾਹੇ ਉਹ ਕੋਈ ਵੀਰਾਨਾ ਹੁੰਦਾ ਸੀ, ਉੱਥੇ ਸੰਗੀਤ ਦਾ ਜਿਹੜਾ ਜਾਦੂ ਇਹੋ ਜਿਹਾ ਬਖੇਰਿਆ ਜਾਂਦਾ ਸੀ ਕਿ ਸਾਰਾ ਵਾਤਾਵਰਨ ਹੀ ਸੁਗੰਧਿਤ ਹੋ ਜਾਂਦਾ ਸੀ। ਔਰ ਗੁਰੂ ਸਾਹਿਬ ਬਕਾਇਦਾ ਰਾਗਾਂ 'ਚ ਗਾਉਂਦੇ ਰਹੇ ਔਰ ਰਾਗ ਇਹਨੂੰ ਸੰਗੀਤ ਦੇ ਸੁਰ ਸਹਿਜ ਨੂੰ ਹੋਰ ਵੀ ਮਿੱਠਾ ਕਰਦੇ। ਮੈਨੂੰ ਗੱਲ ਯਾਦ ਆ ਗਈ ਕਿ ਕਹਿੰਦੇ ਕੋਈ ਫਕੀਰ ਸੀ ਤੇ ਉਹਨੂੰ ਕਿਸੇ ਨੇ ਦੱਸਿਆ ਕਿ ਇੱਕ ਝੀਲ ਆ ਇਸ ਨਗਰ ਦੇ ਬਾਹਰ ਕਿਸੇ ਦੇ, ਜਿੱਥੇ ਉਹ ਗਿਆ ਸੀ, ਤੇ ਝੀਲ ਨੂੰ ਕੁਝ ਵੀ ਪੁੱਛੋ ਤੇ ਉਹ ਦੱਸ ਦਿੰਦੀ ਆ, ਉੱਤਰ ਜ਼ਰੂਰ ਦਿੰਦੀ ਆ। ਤੇ ਫਕੀਰ ਜਗਿਆਸੂ ਸੀ, ਉਹ ਕਹਿੰਦੇ ਝੀਲ ਤੇ ਗਿਆ। ਝੀਲ ਨੂੰ ਬਾਰ-ਬਾਰ ਇੱਕ ਹੀ ਸਵਾਲ ਕਰ ਰਿਹਾ ਸੀ ਕਿ ਜ਼ਿੰਦਗੀ ਕੀ ਹੈ, ਜ਼ਿੰਦਗੀ ਦੇ ਅਰਥ ਕੀ ਹੈ? ਔਰ ਝੀਲ ਚੋਂ ਕੋਈ ਜਵਾਬ ਨਹੀਂ ਸੀ ਮਿਲ ਰਿਹਾ। ਕਈ ਦਿਨ ਹੋਏ, ਆਖਿਰਕਾਰ ਝੀਲ ਦੇ ਵਿੱਚੋਂ ਆਵਾਜ਼ ਆਈ ਕਿ ਜ਼ਿੰਦਗੀ ਦੇ ਅਰਥ ਜਾਣਨੇ ਆ ਤੇ ਵਾਪਸ ਮੁੜ ਜਾ, ਤੇ ਜਿਹੜੀਆਂ ਜਿੱਥੇ ਤੂੰ ਨਗਰ 'ਚ ਰਹਿੰਦਾ ਵਾ, ਉਹਦੀਆਂ ਜਿਹੜੀਆਂ ਪਹਿਲੀਆਂ ਤਿੰਨ ਦੁਕਾਨਾਂ ਹੋਣਗੀਆਂ, ਉੱਥੇ ਜ਼ਿੰਦਗੀ ਦੇ ਅਰਥ ਪਏ ਆ। ਕਹਿੰਦੇ ਉਹ ਬੰਦਾ ਫਕੀਰ ਸੀ ਜਿਹੜਾ, ਉਹ ਗਿਆ ਪਿੰਡ ਦੇ ਵਿੱਚ ਔਰ ਪਹਿਲੀ ਦੁਕਾਨ ਦੇ ਉੱਤੇ ਵੇਖਿਆ ਲੱਕੜਾਂ ਕੱਟੀਆਂ ਕੁੱਟੀਆਂ ਪਈਆਂ ਸੀ, ਅਗਲੀ ਦੇ ਕੋਈ ਕਿੱਲ ਕਾਂਟੇ ਪਏ ਸੀ ਤੇ ਤੀਜੀ ਦੁਕਾਨ ਤੇ ਤਾਰਾਂ ਪਈਆਂ ਸੀ। ਉਹ ਕਹਿੰਦਾ, ਇਹਨਾਂ 'ਚ ਜ਼ਿੰਦਗੀ ਦੇ ਕੀ ਅਰਥ ਆ? ਤੇ ਉਹ ਫਿਰ ਝੀਲ ਤੇ ਗਿਆ, ਫਿਰ ਕਈ ਦਿਨ ਇਹੋ ਰੌਲਾ ਪਾਉਂਦਾ ਰਿਹਾ ਕਿ ਜ਼ਿੰਦਗੀ ਦੇ ਅਰਥ ਕੀ ਆ। ਉਹ ਝੀਲ ਚੋਂ ਆਵਾਜ਼ ਆਈ ਕਿ ਜ਼ਿੰਦਗੀ ਦੇ ਅਰਥ ਇਹੀ ਸੀ, ਉਹ ਤੈਨੂੰ ਦੱਸਤੇ ਆ, ਜੇ ਤੈਨੂੰ ਸਮਝ ਆ ਗਿਆ ਤੇ ਠੀਕ ਆ, ਨਹੀਂ ਆਏ ਕੋਈ ਗੱਲ ਨਹੀਂ, ਵੇਟ ਕਰ। ਕਈ ਸਾਲ ਲੰਘ ਗਏ, ਉਹ ਫਕੀਰ ਭੁੱਲ ਭੁੱਲਾ ਗਿਆ ਕਿ ਮੈਂ ਇੱਕ ਝੀਲ ਨੂੰ ਸਵਾਲ ਕੀਤਾ ਸੀ।
ਕਹਿੰਦੇ ਕਿ اک ਦਿن ਉਹ ਜਾ ਰਿਹਾ ਸੀ ਤੇ ਉਹਦੇ ਕੰਨਾਂ 'ਚ ਰਬਾਬ ਦੀ ਬੜੀ ਮਿੱਠੀ ਸੁਰ ਪਈ। ਔਰ ਜਾ ਕੇ ਉਹਨੇ ਦੇਖਿਆ ਤੇ ਇੱਕ ਮਸਤ ਕੋਈ ਫਕੀਰ ਅਲਬੇਲਾ ਸੀ ਜਿਹੜਾ ਰਬਾਬ ਵਜਾ ਰਿਹਾ ਸੀ ਔਰ ਉਹਨੂੰ ਕੋਈ ਦੀਨ ਦੁਨੀਆ ਦੀ ਖਬਰ ਨਹੀਂ ਸੀ। ਔਰ ਉਹ ਫਕੀਰ ਦੇ ਇੱਕਦਮ ਦਿਮਾਗ 'ਚ ਆਉਂਦਾ ਕਿ ਜਿਹੜੀਆਂ ਉਹਨੇ ਲੱਕੜਾਂ ਵੇਖੀਆਂ ਸੀ ਪਹਿਲੀ ਦੁਕਾਨ 'ਚ, ਉਹਨਾਂ ਦੀ ਸ਼ੇਪ ਕੁਝ ਕੁਝ ਰਬਾਬ ਵਰਗੀ ਸੀ ਤੇ ਜਿਹੜੀਆਂ ਉਹਨੂੰ ਕਿੱਲ ਕੁੱਲ ਲੱਗੇ ਸੀ ਉਹ ਉਹੀ ਰਬਾਬ ਤੇ ਲੱਗੇ ਸੀ ਤੇ ਜਿਹੜੀਆਂ ਰਬਾਬ ਦੀਆਂ ਤਾਰਾਂ ਸੀ ਉਹ ਤੀਸਰੀ ਦੁਕਾਨ ਦੀਆਂ ਸੀ। ਇੱਥੇ ਆ ਕੇ ਉਸ ਫਕੀਰ ਨੂੰ ਜ਼ਿੰਦਗੀ ਦਾ ਰਹੱਸ ਸਮਝ ਆਇਆ ਕਿ ਜ਼ਿੰਦਗੀ ਕੀ ਹੈ। ਜ਼ਿੰਦਗੀ ਸਾਡੀ ਇਸ ਤਰ੍ਹਾਂ ਹੀ ਆ, ਕੋਈ ਚੀਜ਼ ਸਾਨੂੰ ਕਿਤੋਂ ਮਿਲਦੀ ਆ, ਕੋਈ ਕਿਤੋਂ ਮਿਲਦੀ ਆ, ਔਰ ਇਹਨਾਂ ਚੀਜ਼ਾਂ ਨੂੰ ਜੋੜ ਕੇ ਜਿਹੜਾ ਸਾਜ਼ ਬਣਦਾ, ਉਹਨੂੰ ਵਜਾਉਣ ਵਾਸਤੇ, ਸੁਰ ਹੋਣ ਵਾਸਤੇ ਸਾਨੂੰ ਇੱਕ ਸਾਧਨਾ ਕਰਨੀ ਪੈਂਦੀ ਹੈ ਔਰ ਫਿਰ ਕਿਤੇ ਜਾ ਕੇ ਜ਼ਿੰਦਗੀ ਨੂੰ ਅਰਥ ਮਿਲਦੇ ਆ ਔਰ ਜ਼ਿੰਦਗੀ ਜਿਹੜੀ ਆ ਸਾਡੀ, ਉਹ ਸਾਨੂੰ ਕੋਈ ਰਾਹ ਦਿੰਦੀ ਆ। ਜ਼ਿੰਦਗੀ ਕੋਈ ਛੋਟਾ ਜਿਹਾ ਚਮਤਕਾਰ ਨਹੀਂ ਗਾ। ਜੀਵਨ ਜਿਹੜਾ ਵਾ ਇਹ ਬੜਾ ਜਿਹੜਾ ਸਾਨੂੰ ਮਿਲਿਆ, ਇਹਦੀ ਬੜੀ ਅਹਿਮੀਅਤ ਆ, ਬੜੀ ਕਦਰ ਆ। ਤੇ ਕਈ ਕਹਿ ਦਿੰਦੇ ਮੇਰਾ ਵੀ ਕੀ ਜੀਣਾ, ਜਾਂ ਅਸੀਂ ਜੀਣ ਤੋਂ ਉਚਾਟ ਹੋ ਜਾਂਦੇ ਹਾਂ, ਕਿਉਂਕਿ ਸਾਨੂੰ ਇਸ ਜੀਵਨ ਦੇ ਇਹਨਾਂ ਸਾਹਾਂ ਦੀ ਡੋਰ ਦਾ, ਇਸ ਜਿਹੜੀ ਇਹ ਸਾਡੀ ਅੰਦਰ ਦੀ ਧੌਂਕਣੀ ਆ, ਇਹਦੇ ਸੰਗੀਤ ਦਾ, ਇਸ ਸੁਰ ਦਾ ਸਾਨੂੰ ਗਿਆਨ ਨਹੀਂ ਗਾ। ਸਾਡੀ ਜਿਹੜੀ ਨਦੀ ਆ, ਸਾਡੀ ਸੁਰ ਆ, ਉਹਦਾ ਸਾਨੂੰ ਪਤਾ ਨਹੀਂ, ਸਾਨੂੰ ਜਾਣਨਾ ਪਊਗਾ। ਪਰ ਬਹੁਤ ਕੁਝ ਆ ਸਾਡੇ ਕੋਲ ਜਿਹੜਾ ਟੁਕੜਿਆਂ 'ਚ ਆ। ਔਰ ਮੈਂ ਜਦੋਂ ਤੁਹਾਡੇ ਨਾਲ ਬੈਠਾ ਗੱਲ ਕਰ ਰਿਹਾ ਸੀ ਤੇ ਮੈਂ ਸੋਚ ਰਿਹਾ ਸੀ ਵੀ ਵਲੌਗ ਤੇ ਮੈਂ ਤੁਹਾਡੇ ਨਾਲ ਸ਼ੇਅਰ ਕਰਨਾ, ਮੈਂ ਗੱਲ ਕੀ ਕਰੂੰਗਾ। ਤੇ ਗੱਲ ਜਦੋਂ ਮੈਂ ਕਰਨ ਲੱਗਾ ਤੇ ਗੱਲ ਚੋਂ ਗੱਲ ਆ ਗਈ, ਉਹ ਮੈਂ ਤੁਹਾਡੇ ਨਾਲ ਗੱਲ ਕਰ ਦਿੱਤੀ ਆ। ਤੇ ਇਹ ਮੇਰੀ ਛੋਟੀ ਜਿਹੀ ਸਾਂਝ ਆ ਜਿਹੜੀ ਮੈਂ ਇਸ ਤਰ੍ਹਾਂ ਹੀ ਤੁਹਾਡੇ ਨਾਲ ਪਾਉਂਦਾ। ਕਿਸੇ ਵੇਲੇ ਨਹੀਂ ਵੀ ਕੋਈ ਇੱਧਰੋਂ ਉੱਧਰੋਂ ਕੋਈ ਚੀਜ਼ ਮਿਲਦੀ ਤੇ ਮੇਰਾ ਇਹੋ ਹੀ ਹੁੰਦਾ ਕਿ ਮੈਂ ਤੁਹਾਡੇ ਨਾਲ ਗੱਲ ਜ਼ਰੂਰ ਕਰਾਂ ਔਰ ਮੇਰੀ ਸ਼ੇਅਰਿੰਗ ਜਿਹੜੀ ਆ ਉਹ ਤੁਹਾਡੇ ਤੱਕ ਜ਼ਰੂਰ ਪਹੁੰਚੇ। ਤੇ ਇਹ ਗੱਲਾਂ ਮੇਰੀਆਂ ਜੇ ਚੰਗੀਆਂ ਲੱਗਣ ਤੇ ਇਹਨੂੰ ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰਦਿਆ ਰਿਹਾ ਕਰੋ, ਤਾਂ ਕਿ ਮੇਰਾ ਹੌਸਲਾ ਬਣਿਆ ਰਵੇ, ਮੈਨੂੰ ਵੀ ਪਤਾ ਲੱਗੇ ਕਿ ਤੁਸੀਂ ਮੈਨੂੰ ਵੇਖਦੇ ਜੇ ਔਰ ਮੇਰੀ ਗੱਲ ਨੂੰ ਸੁਣਦੇ ਜੇ। ਔਰ ਇਹ ਜਿਹੜੀਆਂ ਸਾਡੀਆਂ ਛੋਟੀਆਂ ਛੋਟੀਆਂ ਸਾਡੇ ਇੱਧਰ ਆ ਉੱਧਰ ਆ, ਕਿਸੇ ਵੇਲੇ ਸਾਡੇ ਕੋਲ ਖਾਲੀ ਵਕਤ ਹੁੰਦਾ ਤੇ ਅਸੀਂ ਕਹਿੰਦੇ ਹਾਂ ਵੀ ਇਹਨੂੰ ਵਕਤ ਨੂੰ, ਟਾਈਮ ਨੂੰ ਪਾਸ ਕਿਸ ਤਰ੍ਹਾਂ ਕਰੀਏ। ਹੋ ਸਕਦਾ ਕੁਦਰਤ ਨੇ ਸਾਨੂੰ ਇਹ ਤੋਹਫਾ ਦਿੱਤਾ ਹੋਵੇ ਸਾਡੇ ਖੁਦ ਨੂੰ ਖੁਦ ਕੋਲ ਹੀ ਬਹਿਣ ਦਾ, ਤੇ ਅਸੀਂ ਪੜ੍ਹ ਸਕਦੇ ਹਾਂ। ਅਸੀਂ ਕੋਈ ਸਾਨੂੰ ਜਿਸ ਤਰ੍ਹਾਂ ਸਾਡੇ ਧਾਰਮਿਕ ਗ੍ਰੰਥ ਆ, ਉਹਨਾਂ ਦਾ ਕੋਈ ਚੈਪਟਰ ਪੜ੍ਹ ਸਕਦੇ ਹਾਂ, ਜਿੱਥੋਂ ਸਾਨੂੰ ਪਤਾ ਲੱਗੇ ਵੀ ਸਾਡੇ ਗੁਰੂ, ਸਾਡੇ ਰਹਿਬਰ, ਸਾਡੇ ਪੈਗੰਬਰ, ਸਾਡੇ ਔਲੀਆ, ਸਾਡੇ ਵਲੀ ਕਹਿਣਾ ਕੀ ਚਾਹੁੰਦੇ ਸੀ। ਬਸ ਹੋ ਸਕਦਾ ਕਿਤੇ ਨਾ ਕਿਤੇ ਕੋਈ ਗੰਢ ਖੁੱਲ੍ਹ ਜਾਵੇ।
ਔਰ ਇਸ ਤਰ੍ਹਾਂ ਹੀ ਮੈਂ ਆਪਦੀ ਸਾਂਝ ਤੁਹਾਡੇ ਨਾਲ ਪਾਉਂਦਾ ਰਿਹਾ ਕਰੂੰ। ਕੱਲ੍ਹ ਨੂੰ ਮਿਲਦੇ ਹਾਂ ਫਿਰ ਇੱਕ ਨਵੀਂ ਸਾਂਝ ਦੇ ਨਾਲ, ਨਵੇਂ ਵਲੌਗ ਦੇ ਨਾਲ। ਤਦ ਤੱਕ ਮੈਨੂੰ ਦਿਓ ਇਜਾਜ਼ਤ। ਔਰ ਮੇਰਾ ਚੈਨਲ ਪਸੰਦ ਆਵੇ ਤੇ ਇਹਨੂੰ ਲਾਈਕ ਜ਼ਰੂਰ ਕਰ ਦਿਆ ਕਰੋ। ਮੈਂ ਤੁਹਾਡਾ ਆਪਣਾ ਕੀਰਤ ਪ੍ਰਤਾਪ ਪੰਨੂ। ਜਿਉਂਦੇ ਰਹੋ, ਵਸਦੇ ਰਹੋ, ਹੱਸਦੇ ਰਹੋ, ਜਿੰਦਾਬਾਦ ਰਹੋ।